ਪ੍ਰਕਾਰ ਦੀਆਂ ਕੋਈ ਵੀ ਪਕੌੜੇ ਜਾਂ ਮਠਿਆਈਆਂ ਜਿਹੜੀਆਂ ਨੇ, ਉਹ ਨਹੀਂ ਖਵਾਈਆਂ ਜਾਣਗੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਕੁਲਦੀਪ ਤੇ ਮੇਰਾ ਪਿੰਡ ਬਾਕਰਪੁਰ ਪੇਜ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਪਿੰਡ ਬਾਕਰਪੁਰ ਦੀ ਪੰਚਾਇਤ ਵੱਲੋਂ ਪਾਏ ਇੱਕ ਮਤੇ ਦੇ ਉੱਪਰ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਜਾਂ ਉਹ ਸ਼ਹਿਰਾਂ ਦੇ ਵਿੱਚ ਜੋ ਵਿਆਹਾਂ ਸ਼ਾਦੀਆਂ ਦੇ ਮੌਕਿਆਂ 'ਤੇ ਜਾਂ ਹੋਰ ਖੁਸ਼ੀਆਂ ਦੇ ਜੋ ਫੰਕਸ਼ਨ ਕਰਾਏ ਜਾਂਦੇ ਨੇ, ਉਸ ਮੌਕੇ 'ਤੇ ਕੀ ਹੁੰਦਾ ਕਿ ਵਿਆਹ ਵਧਾਈਆਂ ਲੈਣ ਦਾ ਜਿਹੜਾ ਟਰੈਂਡ ਹੈ, ਉਹ ਦਿਨ ਬਰ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ। ਘਰ ਦੇ ਵਿੱਚ ਜਦੋਂ ਕੋਈ ਖੁਸ਼ੀਆਂ ਦਾ ਫੰਕਸ਼ਨ ਕਰਾਇਆ ਜਾਂਦਾ, ਉਨੇ ਰਿਸ਼ਤੇਦਾਰ ਨਹੀਂ ਹੁੰਦੇ ਜਿੰਨੇ ਜਿਹੜੇ ਨੇ ਉਹ ਵਧਾਈਆਂ ਲੈਣ ਵਾਲੇ ਗੇਟ 'ਤੇ ਖੜ੍ਹੇ ਹੁੰਦੇ ਨੇ। ਅਤੇ ਕਈ ਵਾਰ ਘਰਦਿਆਂ ਨੂੰ ਜਿਹੜਾ ਇੱਕ ਟਾਈਪ ਦੀ ਕੀ ਹੈ ਬੇਇੱਜ਼ਤੀ ਵੀ ਮਹਿਸੂਸ ਹੁੰਦੀ ਹੈ ਕਿ ਵਾਰ-ਵਾਰ ਕਿਸੇ ਕੋਲੋਂ ਮੰਗਣਾ ਔਰ ਨਾ ਦੇਣ 'ਤੇ ਰਿਸ਼ਤੇਦਾਰ ਵੀ ਦੇਖਦੇ ਨੇ ਅਤੇ ਹੋਰ ਵੀ ਪ੍ਰੋਬਲਮਾਂ ਜਿਹੜੀਆਂ ਨੇ ਕਈ ਖੜ੍ਹੀਆਂ ਹੋ ਜਾਂਦੀਆਂ ਨੇ। ਅਤੇ ਕਈ ਪਿੰਡਾਂ ਦੇ ਵਿੱਚ ਜਿਹੜੇ ਨੇ ਇਹਦੇ ਉੱਤੇ ਕਈ ਮਤੇ ਵੀ ਪਾਏ ਗਏ ਨੇ, ਮਤੇ ਪਾ ਕੇ ਇਹਨੂੰ ਕੰਟਰੋਲ ਵੀ ਕੀਤਾ ਗਿਆ ਹੈ। ਸੋ ਸਾਡੇ ਪਿੰਡ ਦੀ, ਪਿੰਡ ਬਾਕਰਪੁਰ ਦੀ ਪੰਚਾਇਤ ਵੱਲੋਂ ਵੀ ਇੱਕ ਮਤਾ ਪਾਇਆ ਗਿਆ ਇਸ ਉੱਪਰ, ਜਿਹਦੇ ਵਿੱਚ ਜੋ ਵਧਾਈਆਂ ਲੈਣ ਵਾਲੇ ਆਉਂਦੇ ਨੇ ਉਹਨਾਂ ਦੇ ਉਹਨਾਂ ਦਾ ਇੱਕ ਜੋ ਅਮਾਊਂਟ ਹੈ ਉਹ ਫਿਕਸ ਕੀਤਾ ਗਿਆ। ਉਸ ਅਮਾਊਂਟ ਜੋ ਉਸ ਤੋਂ ਜ਼ਿਆਦਾ ਦੇਣ ਵਾਲੇ ਦੇ ਉੱਤੇ ਜੁਰਮਾਨਾ ਵੀ ਲਾਇਆ ਗਿਆ। ਸੋ ਮੈਂ ਪਿੰਡ ਬਾਕਰਪੁਰ ਦੀ ਪੰਚਾਇਤ ਵੱਲੋਂ ਜੋ ਮਤਾ ਪਾਇਆ ਗਿਆ, ਉਸ ਮਤੇ ਨੂੰ ਮੈਂ ਪੜ੍ਹ ਕੇ ਤੁਹਾਨੂੰ ਸੁਣਾਉਂਦਾ ਵਾਂ। ਗ੍ਰਾਮ ਪੰਚਾਇਤ ਪਿੰਡ ਬਾਕਰਪੁਰ, Nadala, ਕਪੂਰਥਲਾ, ਸਰਪੰਚ ਸੁਖਦੀਪ ਸਿੰਘ। ਪਿੰਡ ਦੀ ਪੰਚਾਇਤ ਅਤੇ ਮੋਹਤਬਰ ਵਿਅਕਤੀਆਂ ਦੀ ਮੌਜੂਦਗੀ ਵਿੱਚ ਹੇਠ ਲਿਖੇ ਅਨੁਸਾਰ ਜਿਹੜਾ ਇਹ ਮਤਾ ਪਾਇਆ ਗਿਆ, ਜਿਹਦੇ ਵਿੱਚ ਖੁਸਰਿਆਂ ਦੀ ਵਧਾਈ ਇਕਵੰਜਾ ਸੌ ਰੁਪਈਆ ਫਿਕਸ ਕੀਤੀ ਗਈ ਹੈ। ਇਸ ਤੋਂ ਇਲਾਵਾ ਭੰਡਾਂ ਦੇ ਪਰਿਵਾਰ ਦੀ ਵਧਾਈ ਗਿਆਰਾਂ ਸੌ ਰੁਪਈਆ ਹੈ। ਲੇਕਿਨ ਇਹ ਜੋ ਭੰਡ ਹੈ, ਇੱਕ ਸਾਡੇ ਪਿੰਡ ਬਹੁਤ ਪੁਰਾਣਾ ਭੰਡ ਹੈ, ਜਿਹਨੂੰ ਅਸੀਂ ਗੱਗੀ ਕਹਿੰਦੇ ਹਾਂ, ਗੱਗੀ ਕਹਿੰਦੇ ਹਾਂ, ਅਤੇ ਇਸ ਕੇਵਲ ਉਸੇ ਲਈ ਹੈ। ਕੇਵਲ ਗੱਗੀ ਭੰਡ ਦੇ ਪਰਿਵਾਰ ਦੀ ਵਧਾਈ ਗਿਆਰਾਂ ਸੌ ਰੁਪਇਆ। ਬਾਜੀਗਰਨੀਆਂ ਦੀ ਵਧਾਈ ਪੰਜਾਹ ਰੁਪਏ ਪਰ ਲੇਡੀਜ਼ ਹੈ ਔਰ ਇਹ ਲੇਡੀਜ਼ ਜਿਹੜੀਆਂ ਨੇ ਇਹ ਦਸ ਔਰਤਾਂ ਤੱਕ ਹੀ ਸੀਮਤ ਹੈ, ਉਸ ਤੋਂ ਜ਼ਿਆਦਾ ਨਹੀਂ। ਉਸ ਤੋਂ ਇਲਾਵਾ ਢੋਲ ਵਾਲਾ ਪੰਜ ਸੌ ਰੁਪਇਆ, ਢੋਲਕੀ ਵਾਲਾ ਦੋ ਸੌ ਰੁਪਇਆ, ਲੇਕਿਨ ਢੋਲਕੀ ਵਾਲੇ ਦੋ ਹੀ ਲਿਮਟਿਡ ਨੇ, ਉਸ ਤੋਂ ਜ਼ਿਆਦਾ ਨਹੀਂ। ਲੋਹੜੀ 'ਤੇ ਪਿੰਡ ਦੇ ਬਾਹਰਲੇ ਬੰਦੇ ਜਾਂ ਔਰਤਾਂ ਦਾ ਆਉਣਾ ਜਿਹੜਾ ਉਹ ਸਖਤ ਮਨ੍ਹਾ ਹੈ। ਕਾਰ ਸੇਵਾ ਵਾਲੇ ਬਾਬੇ, ਕਾਰ ਸੇਵਾ ਵਾਲੇ ਜੋ ਬਾਬੇ ਨੇ ਉਹ ਕੇਵਲ ਗੁਰੂ ਘਰ ਤੋਂ ਆਵਾਜ਼ ਦੇ ਕੇ ਹੀ ਸੇਵਾ ਮੰਗ ਸਕਦੇ ਨੇ, ਘਰ ਘਰ ਜਾ ਕੇ ਉਹ ਸੇਵਾ ਨਹੀਂ ਲੈਣਗੇ। ਪਿੰਡ ਵਿੱਚ ਅਗਰ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਵਾਲੇ ਦਿਨ ਜਾਂ ਵਰੀਨੇ ਵਾਲੇ ਦਿਨ ਸਾਦੀ ਰੋਟੀ ਖਵਾਈ ਜਾਏਗੀ, ਕਿਸੇ ਪ੍ਰਕਾਰ ਦੀਆਂ ਕੋਈ ਵੀ ਪਕੌੜੇ ਜਾਂ ਮਠਿਆਈਆਂ ਜਿਹੜੀਆਂ ਨੇ ਉਹ ਨਹੀਂ ਖਵਾਈਆਂ ਜਾਣਗੀਆਂ।
ਪਿੰਡ ਵਿੱਚ ਬਰਾਤ ਦਾ ਸਮਾਂ ਬਾਰਾਂ ਵਜੇ ਤੋਂ ਪਹਿਲਾਂ ਹੋਵੇਗਾ ਤੇ ਵਿਆਹ ਦਾ ਜੋ ਬਰਾਤ ਦਾ ਸ- ਜੋ ਸਮਾਂ ਹੈ, ਜੋ ਇਹ ਕਾਰਡ ਦੇ ਉੱਤੇ ਲਿਖਣਾ ਲਾਜ਼ਮੀ ਹੈ। ਵਿਆਹ ਵਿੱਚ ਫੇਰਿਆਂ ਦੇ ਸਮੇਂ ਲਹਿੰਗਾ ਪਾਉਣ ਤੇ ਬਿਲਕੁਲ ਮਨਾਹੀ ਹੈ, ਸਾਦੇ ਸੂਟ ਦੇ ਵਿੱਚ ਫੇਰੇ ਕਰਾਏ ਜਾਣਗੇ। ਪਿੰਡ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਵੇਚਣਾ ਤੇ ਖਰੀਦਣਾ ਇਹ ਬੰਦ ਹੈ। ਵੈਸੇ ਤੇ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਸ਼ੇ ਦਾ ਅੱਜ ਤੱਕ ਕੇਸ ਨਹੀਂ ਹੈਗਾ, ਫਿਰ ਵੀ ਜੋ ਹੈ ਆਸੇ-ਪਾਸੇ ਦੇ ਜੋ ਪਿੰਡ ਨੇ ਉਹਨਾਂ ਵਿੱਚ ਨਸ਼ੇ ਦਾ ਥੋੜ੍ਹਾ ਜਿਹਾ ਹੈਗਾ, ਲੇਕਿਨ ਫਿਰ ਵੀ ਇਹ ਲਿਖਿਆ ਗਿਆ। ਪਿੰਡ ਦੀ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਅਗਰ ਕੋਈ ਇਸ ਮਤੇ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਇੱਕੀ ਹਜ਼ਾਰ ਰੁਪਇਆ ਜਿਹੜਾ ਉਹ ਜੁਰਮਾਨਾ ਲਾਇਆ ਜਾਏਗਾ। ਤੇ ਬਹੁਤ ਵਧੀਆ ਮਤਾ ਜਿਹੜਾ ਪਿੰਡ ਬਾਕਰਪੁਰ ਦੀ ਪੰਚਾਇਤ ਵੱਲੋਂ ਪਾਇਆ ਗਿਆ ਤੇ ਉਮੀਦ ਕਰਦੇ ਹਾਂ ਕਿ ਪਿੰਡ ਵਾਲੇ ਜਿਹੜੇ ਨੇ ਕਾਫੀ ਖੁਸ਼ ਨੇ ਇਸ ਮਤੇ ਤੋਂ। ਉਮੀਦ ਕਰਦੇ ਹਾਂ ਕਿ ਪਿੰਡ ਬਾਕਰਪੁਰ ਦੀ ਪੰਚਾਇਤ ਵੱਲੋਂ ਪਾਇਆ ਗਿਆ ਇਹ ਮਤਾ ਜਿਹੜਾ ਉਹ ਤੁਹਾਨੂੰ ਪਸੰਦ ਆਇਆ ਹੋਵੇਗਾ। ਇਸ ਤੋਂ ਇਲਾਵਾ ਅਗਰ ਪਿੰਡ ਦੀ ਭਲਾਈ ਲਈ ਤੁਹਾਡੇ ਕੋਲ ਹੋਰ ਵੀ ਕੋਈ ਸਲਾਹ ਮਸ਼ਵਰਾ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਿਹੜਾ ਉਹ ਦੇ ਸਕਦੇ ਹੋ। ਧੰਨਵਾਦ ਜੀ।